ਜਸਟਿਨ ਟਰੂਡੋ ਹੋਰਾਂ ਦੀ ਲੋਕਪ੍ਰਿਯਤਾ ਲਗਾਤਾਰ ਘਟ ਰਹੀ ਹੈ, ਲੋਕ ਨਾਰਾਜ਼ ਦਿਖਾਈ ਦੇ ਰਹੇ ਨੇ, ਕਿਉਂਕਿ ਇਹ ਸਾਰਾ ਕੁਝ ਨੰਬਰਸ 'ਚ ਦਿਸਦਾਗਾ ਕਿ ਜਿਸ ਢੰਗ ਦੇ ਸਰਵੇਜ਼ ਆ ਰਹੇ ਨੇ, ਉਹ 'ਚ ਇਹ ਕਿਹਾ ਜਾ ਰਿਹਾ ਕਿ ਕੰਜ਼ਰਵੇਟਿਵ ਪਾਰਟੀ ਡਬਲ ਡਿਜਿਟ ਦੀ ਲੀਡ ਤੇ ਆ, ਭਾਵ ਕਿ ਦਸ ਪਰਸੈਂਟ ਤੋਂ ਜ਼ਿਆਦਾ ਦਾ ਫਰਕ ਹੈ ਲਿਬਰਲਸ ਦੇ ਮੁਕਾਬਲੇ ਵੋਟਾਂ 'ਚ। ਇਹੀ ਕਾਰਨ ਹੈ ਕਿ ਕੰਜ਼ਰਵੇਟਿਵ ਜਲਦੀ ਇਲੈਕਸ਼ਨ ਚਾਹੁੰਦੇ ਨੇ। ਉਹਨਾਂ ਨੂੰ ਪਤਾ ਹੈ ਕਿ ਇਸ ਸਮੇਂ ਜੇਕਰ ਇਲੈਕਸ਼ਨ ਹੁੰਦੀ ਹੈ ਤਾਂ ਕੰਜ਼ਰਵੇਟਿਵ ਪਾਰਟੀ ਦੋ ਸੌ ਤੋਂ ਵੱਧ ਸੀਟਾਂ ਲੈ ਕੇ ਜਾਊਗੀ ਤੇ ਲਿਬਰਲਸ ਸੌ ਤੋਂ ਥੱਲੇ ਆ ਜਾਣੇ ਨੇ, ਭਾਵ ਕਿ ਨੱਬੇ ਤੋਂ ਥੱਲੇ ਵੀ ਜਿਹੜੇ ਉਹ ਆ ਸਕਦੇ ਨੇ। ਤਾਂ ਹੁਣ ਇਹਦੇ 'ਚ ਸਰਕਾਰ ਛੇਤੀ ਵੋਟਾਂ ਨਹੀਂ ਚਾਹੁੰਦੀ। ਤਾਂ ਹੁਣ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਨੂੰ ਐਜ਼ ਏ ਲੀਡਰ ਰੱਖਿਆ ਜਾਵੇ, ਬਦਲਿਆ ਜਾਵੇ, ਇਸ ਤਰ੍ਹਾਂ ਦੀਆਂ ਆਵਾਜ਼ਾਂ ਵੀ ਉੱਠਦੀਆਂ ਰਹਿੰਦੀਆਂ ਨੇ, ਚਰਚਾਵਾਂ ਵੀ ਚੱਲਦੀਆਂ ਰਹਿੰਦੀਆਂ ਨੇ। ਸੋ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਆਖਿਆ ਗਿਆ ਕਿ ਕੈਨੇਡੀਅਨਸ ਨਿਰਾਸ਼ ਨੇ, ਜਿਸ ਢੰਗ ਦੇ ਨਾਲ ਕਾਸਟ ਆਫ ਲਿਵਿੰਗ ਵਧੀ ਹੈ, ਜਿਸ ਢੰਗ ਦੇ ਨਾਲ ਰੈਂਟ ਵਧੇ ਨੇ, ਘਰਾਂ ਦੀਆਂ ਕੀਮਤਾਂ ਵਧੀਆਂ ਨੇ। ਉਹ ਕਹਿੰਦੇ ਕਿ ਅਸੀਂ ਮੰਨਦੇ ਹਾਂ ਕਿ ਕੈਨੇਡੀਅਨਸ ਨਿਰਾਸ਼ ਨੇ, ਪਰ ਉਹਨਾਂ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਉਹ ਦ੍ਰਿੜਤਾ ਦੇ ਨਾਲ ਕੰਮ ਕਰ ਰਹੇ ਨੇ ਤੇ ਇਨ ਫਿਊਚਰ ਵੀ ਦ੍ਰਿੜਤਾ ਦੇ ਨਾਲ ਕੰਮ ਜਿਹੜਾ ਉਹ ਕੀਤਾ ਜਾਊਗਾ। ਉਹ ਕਹਿੰਦੇ ਕਿ ਇਹ ਨਹੀਂ ਕਿ ਸਰਕਾਰ ਦੇ ਵੱਲੋਂ ਕੈਨੇਡੀਅਨਸ ਦੀ ਮਦਦ ਕਰਨ ਦੇ ਲਈ ਕੋਈ ਕਦਮ ਨਹੀਂ ਚੁੱਕੇ ਗਏ। ਕਹਿੰਦੇ ਕਿ ਸਾਡੀ ਸਰਕਾਰ ਦੇ ਵੱਲੋਂ ਡੈਂਟਲ ਕੇਅਰ ਬਿੱਲ ਲਿਆਂਦਾ ਗਿਆ, ਜਿਹੜਾ ਕਿ ਕੈਨੇਡੀਅਨਸ ਦੀ ਮਦਦ ਵਾਸਤੇ ਹੀ ਹੈ। ਯੂਨੀਵਰਸਲ ਫਾਰਮਾ ਕੇਅਰ ਬਿੱਲ ਆ ਰਿਹਾ, ਉਹ ਵੀ ਕੈਨੇਡੀਅਨਸ ਦੀ ਮਦਦ ਵਾਸਤੇ ਹੀ ਹੈ। ਸਕੂਲਾਂ ਦੇ ਵਿੱਚ ਕਹਿੰਦੇ ਅਸੀਂ ਲੰਚ ਪ੍ਰੋਵਾਈਡ ਕਰਾ ਰਹੇ ਹਾਂ, ਦਸ ਡਾਲਰ ਏ ਡੇ ਚਾਈਲਡ ਕੇਅਰ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ। ਤਾਂ ਕਹਿੰਦੇ ਕਿ ਸਾਡੀਆਂ ਪਾਲਿਸੀਜ਼ ਦੇਖੋ, ਇਹ ਜਿਹੜੀਆਂ ਸਾਰੀਆਂ ਪਾਲਿਸੀਜ਼ ਨੇ ਇਹ ਮਿਡਲ ਕਲਾਸ ਕੈਨੇਡੀਅਨਸ ਦੇ ਖਰਚੇ ਘਟਾਉਣ ਦੇ ਲਈ ਸਰਕਾਰ ਦੇ ਵੱਲੋਂ ਲਿਆਂਦੀਆਂ ਗਈਆਂ ਨੇ। ਤੇ ਇਸ ਕਰਕੇ ਕਹਿੰਦੇ ਕਿ ਅਸੀਂ ਮੰਨਦੇ ਹਾਂ ਕਿ ਲੋਕ ਨਿਰਾਸ਼ ਨੇ ਇਸ ਸਮੇਂ, ਨਾਰਾਜ਼ ਨੇ ਥੋੜੇ, ਤੇ ਉਹਨਾਂ ਦੇ ਲਈ ਕੰਮ ਕਰਨ ਦੀ ਜ਼ਰੂਰਤ ਆ। ਪਰ ਨਾਲੋਂ ਨਾਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹੀ ਕਿਹਾ ਕਿ ਉਹ ਦ੍ਰਿੜ ਨੇ, ਲੀਡਰਸ਼ਿਪ ਕੁਆਲਿਟੀ ਜਿਹੜੀ ਉਹ ਦਿਖਾਉਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਠੀਕ ਠਾਕ ਹੋਣਾਗਾ ਤੇ ਅਗਲੀ ਇਲੈਕਸ਼ਨ ਦੇ ਵਿੱਚ ਵੀ ਉਹ ਲਿਬਰਲਸ ਨੂੰ ਲੀਡ ਕਰਨਗੇ। ਇਸ ਤੋਂ ਇਲਾਵਾ ਜਿਹਦਾ ਖਮਿਆਜਾ ਸਭ ਤੋਂ ਵੱਧ ਲਿਬਰਲਸ ਨੂੰ ਭੁਗਤਣਾ ਪੈ ਰਿਹਾ, ਉਹ ਹੈ ਘਰਾਂ ਦੀਆਂ ਕੀਮਤਾਂ, ਹਾਊਸਿੰਗ ਮਾਰਕੀਟ ਅਫੋਰਡੇਬਲ ਨਾ ਹੋਣਾ ਜਾਂ ਡਿਮਾਂਡ ਸਪਲਾਈ ਦੇ ਤਹਿਤ ਰੈਂਟਲ ਯੂਨਿਟਸ ਦਾ ਪ੍ਰਬੰਧ ਵੀ ਨਾ ਹੋਣਾ। ਤਾਂ ਉਹਦੇ ਲਈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਪਹਿਲੀ ਵਾਰੀ ਨਹੀਂ ਹੈ ਕਿ ਕੈਨੇਡਾ ਦੇ ਸਾਹਮਣੇ ਹਾਊਸਿੰਗ ਸੰਕਟ ਖੜਾ ਹੋਇਆ ਹੋਵੇ। ਇਸ ਤੋਂ ਪਹਿਲਾਂ ਵੀ ਕੈਨੇਡਾ ਦੇ ਸਾਹਮਣੇ ਹਾਊਸਿੰਗ ਸੰਕਟ ਖੜਾ ਹੋਇਆ ਤੇ ਕੈਨੇਡਾ ਉਹਦੇ ਚੋਂ ਚੰਗੇ ਤਰੀਕੇ ਦੇ ਨਾਲ ਨਿਕਲ ਕੇ ਬਾਹਰ ਆਇਆ। ਤਾਂ ਕਹਿੰਦੇ ਕਿ ਇਸ ਕਰਕੇ ਇਸ ਬਜਟ ਦੇ ਵਿੱਚ ਸਰਕਾਰ ਨੇ ਬਿਲੀਅਨਸ ਆਫ ਡਾਲਰ ਜਿਹੜੇ ਉਹ ਰੱਖੇ ਨੇ ਕੈਨੇਡਾ ਬਿਲਡ ਦੇ ਤਹਿਤ, ਜਿਹਦਾ ਮਕਸਦ ਸਿੱਧੇ ਰੂਪ 'ਚ ਇਹੀ ਹੈ ਕਿ ਇੱਕ ਤਾਂ ਵੱਧ ਤੋਂ ਵੱਧ ਰੈਂਟਲ ਯੂਨਿਟਸ ਜਿਹੜੇ ਉਹ ਬਣਨ। ਕਹਿੰਦੇ ਕਿ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਰੈਂਟਲ ਯੂਨਿਟਸ ਦੀ ਕੋਈ ਘਾਟ ਜਿਹੜੀ ਉਹ ਕੈਨੇਡਾ ਦੇ ਵਿੱਚ ਨਹੀਂ ਰਹਿਣੀ। ਜਦੋਂ ਸਪਲਾਈ ਵੱਧ ਜਾਣੀ ਹੈ ਤਾਂ ਰੈਂਟ ਜਿਹੜੇ ਉਹ ਘਟ ਜਾਣੇ ਹੈ। ਇਸ ਤੋਂ ਇਲਾਵਾ ਉਹ ਕਹਿੰਦੇ ਕਿ ਘਰਾਂ ਦੀ ਸਪਲਾਈ ਵਧਾਉਣ ਦੇ ਲਈ, ਖਾਸ ਕਰਕੇ ਕੌਂਡੋਜ਼ ਦੀ ਸਪਲਾਈ ਵਧਾਉਣ ਦੇ ਲਈ ਵੀ ਸਰਕਾਰ ਦੇ ਵੱਲੋਂ ਪ੍ਰੋਗਰਾਮ ਲਿਆਂਦੇ ਗਏ ਨੇ ਤੇ ਉਹ ਅਸਰਦਾਰ ਸਾਬਤ ਹੋਣਗੇ। ਤਾਂ ਕੁੱਲ ਮਿਲਾ ਕੇ ਜਿਹੜੀਆਂ ਚਰਚਾਵਾਂ ਪਿਛਲੇ ਸਮੇਂ ਤੋਂ ਚੱਲ ਰਹੀਆਂ ਸੀ ਕਿ ਕੀ ਲਿਬਰਲਸ ਲੀਡਰਸ਼ਿਪ ਦੇ ਵਿੱਚ ਤਬਦੀਲੀ ਕਰਨਗੇ, ਪਾਰਟੀ ਦੇ ਅੰਦਰੋਂ ਵੀ ਆਵਾਜ਼ਾਂ ਉੱਠ ਰਹੀਆਂ ਨੇ, ਬਾਹਰੋਂ ਵੀ ਇਹ ਕਿਹਾ ਜਾ ਰਿਹਾ, ਤਾਂ ਉਹ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਵਾਰ ਫਿਰ ਤੋਂ ਸਪਸ਼ਟ ਕੀਤਾ ਕਿ ਉਹ ਲੀਡਰ ਹੈਗੇ ਨੇ ਲਿਬਰਲਸ ਦੇ, ਅਗਲੀ ਇਲੈਕਸ਼ਨ ਦੇ ਵਿੱਚ ਵੀ ਹੋਣਗੇ, ਸਮੇਂ ਤੋਂ ਪਹਿਲਾਂ ਚੋਣਾਂ ਨਹੀਂ ਹੋਣਗੀਆਂ, ਇਹ ਸਰਕਾਰ ਆਪਣੀ ਟਰਮ ਜਿਹੜੀ ਉਹ ਪੂਰੀ ਕਰੇਗੀ। ਤੇ ਨਾਲੋਂ ਨਾਲ ਉਹਨਾਂ ਨੇ ਕਿਹਾ ਕਿ ਜਦੋਂ ਡਿਸੀਜਨ ਲੈਣ ਦਾ ਸਮਾਂ ਆਊਗਾ ਤਾਂ ਉਸ ਸਮੇਂ ਕੈਨੇਡੀਅਨਸ ਉਸੇ ਪਾਰਟੀ ਨੂੰ ਚੁਣਨਗੇ ਜਿਹੜੀ ਕਿ ਉਹਨਾਂ ਦੇ ਲਈ ਕੰਮ ਕਰਦੀ ਹੈ, ਉਹਨਾਂ ਦੇ ਟੈਕਸ ਘਟਾਉਂਦੀ ਹੈ, ਉਹਨਾਂ ਦੇ ਲਈ ਸਕੀਮਾਂ ਜਿਹੜੀਆਂ ਉਹ ਲੈ ਕੇ ਆਉਂਦੀ ਹੈ। ਤੇ ਉਹ ਕਹਿੰਦੇ ਕਿ ਉਹ ਲਿਬਰਲਸ ਹੀ ਨੇ ਤੇ ਇਸ ਕਰਕੇ ਸਾਡੇ ਤੇ ਲੋਕ ਭਰੋਸਾ ਜਿਹੜਾ ਉਹ ਪ੍ਰਗਟਾਉਣਗੇ। ਪਰ ਫਿਲਹਾਲ ਜਿਸ ਢੰਗ ਦੇ ਨੰਬਰਸ ਨੇ, ਉਹ 'ਚ ਕੰਜ਼ਰਵੇਟਿਵ ਦੀ ਟੌਰ ਜਿਹੜੀ ਉਹ ਦਿਖਾਈ ਦੇ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।